ਆਉਣ ਵਾਲੇ ਸਮੇਂ ਦੇ ਵਿੱਚ ਇਹ ਘਾਟਾ ਹੀ ਖਾਣਗੇ। ਅੱਗੇ ਲੋਕਾਂ ਨੇ ਕਾਂਗਰਸ ਨੂੰ ਤੇ ਅਕਾਲੀਆਂ ਨੂੰ ਨਕਾਰਿਆ ਸੀ, ਹੁਣ ਉਹਨਾਂ ਤੋਂ ਵੀ ਭੈੜਾ ਨਕਾਰਨਗੇ ਇਹਨਾਂ ਨੂੰ। ਤੇ ਲੋਕਾਂ ਨੇ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾਗਾ, ਜਿਹੜੇ ਹਿਸਾਬ ਨਾਲ ਇਹਨਾਂ ਨੇ ਲੋਕਾਂ ਦੇ ਨਾਲ ਆਹ ਧੱਕਾ ਕਰਾਇਆ। ਤੇ ਦੱਸ ਦੇਣ ਜੇ ਖੰਡ ਖੁੰਡ ਦੀ ਲੋੜ ਆ, ਚਾਹ ਦੀ, ਆਪਾਂ ਕੋਈ ਨਹੀਂ, ਫੰਡ ਇਕੱਠਾ ਕਰਕੇ ਇਹਨਾਂ ਦੇ ਘਰੀ ਪਹੁੰਚਾ ਦਿਆਂਗੇ ਜਿਹੜੇ ਲੈ ਕੇ ਗਏ ਆ। ਜਿਹੜੇ ਹੁਣ ਟਰਾਲੀਆਂ ਟਰੈਕਟਰ ਆ, ਉਹਨਾਂ ਦਾ ਵੱਡਾ ਕੰਮ ਹੈ। ਟਰਾਲੇ ਆ 3.5-3 ਲੱਖ ਰੁਪਏ ਦੇ, ਬਾਕੀ ਏਸੀ ਸੀ, ਹੋਰ ਮੋਟਾ ਮੋਟਾ ਸਮਾਨ ਸੀ ਜਿਹੜੀ ਦੀ ਲੁੱਟ ਹੋਈ ਹੈ।
ਮੋਬਾਈਲ ਹੈ, ਮੀਡੀਆ ਹੈ ਜਾਂ ਕੋਈ ਵੀ ਆਪਣੇ ਪੱਤਰਕਾਰਾਂ ਨੂੰ ਸਭ ਨੇ ਦਿਖਾਤੇ ਹੈ। ਪੁਲਿਸ ਵਾਲਾ ਖੁਦ ਟਰਾਲੀ ਲਈ ਜਾਂਦਾ ਹੈ, ਮੂੰਹ ਬੰਨਿਆ ਵਾ ਹੈ। ਕੀ ਉਹਨੂੰ ਪਤਾ ਨਹੀਂ ਵੀ ਇਹ ਟਰਾਲੀ ਲਈ ਜਾਂਦਾ? ਭਗਵੰਤ ਮਾਨ ਨੂੰ ਮੈਂ ਕਹਿਣਾ ਚਾਹੁੰਦਾ, ਤੂੰ ਮੰਨਦਾ ਮੈਂ ਕਿਸਾਨ ਹੈ, ਤੂੰ ਕਹਿਣਾ ਬੋਰ ਕੀ ਹੁੰਦੇ ਆ, ਪੱਖੇ ਕੀ ਹੁੰਦੇ ਆ, ਵੀ ਉਹ ਜਿਹੜੀ ਆ ਬਾਦਲ ਕੇ ਉਹ ਕੀ ਜਾਣਦੀ ਆ ਸਿਮਟ, ਤੂੰ ਜਾਣਦਾ ਇਹ ਗੱਲਾਂ, ਪਰ ਤੈਨੂੰ ਇਹ ਨਹੀਂ ਪਤਾ ਵੀ ਕਿਸਾਨਾਂ ਨਾਲ ਕੀ ਹੋਇਆ। ਉਹ ਤਾਂ ਹੁਣ ਤੁਹਾਨੂੰ ਪਤਾ ਹੀ ਆ ਵੀ ਪਹਿਲਾਂ ਹੀ ਆਪਾਂ ਨੂੰ ਦੇ ਦਿੰਦੇ ਤਾਂ ਕਾਗਜ਼ਾਂ ਦੇ ਵਿੱਚ ਤਾਂ ਕੋਠੀਆਂ ਬਣੀਆਂ ਪਈਆਂ, ਵੇਹਦੇ ਜਾਓ, ਤੁਹਾਨੂੰ ਸਭ ਕੁਝ ਮਿਲਿਆ ਪਿਆ।
Jvs times ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਗਵੀਰ ਆਜ਼ਾਦ। ਦਰਸ਼ਕੋ, ਤੁਹਾਨੂੰ ਪਤਾ ਕਿ 19 ਤਰੀਕ ਨੂੰ ਖਨੌਰੀ ਬਾਰਡਰ ਦੇ ਉੱਪਰ ਜਿਹੜਾ ਪੁਲਿਸ ਵੱਲੋਂ, ਪੰਜਾਬ ਸਰਕਾਰ ਵੱਲੋਂ ਜਿਹੜਾ ਧਰਨਾ ਪ੍ਰੋਟੈਸਟ ਚੱਕਿਆ ਗਿਆ ਸੀ, ਜਿਸ ਦੇ ਵਿੱਚ ਕਿਸਾਨਾਂ ਵੱਲੋਂ ਦੋਸ਼ ਲਾਏ ਗਏ ਆ ਕਿ ਪੁਲਿਸ ਪ੍ਰਸ਼ਾਸਨ ਦੇ ਕੁਝ ਆਦਮੀ ਸੀਗੇ ਤੇ ਕੁਝ ਕੁ ਜਿਹੜੇ ਹੈਗੇ ਵਿਧਾਇਕ, ਉਹਨਾਂ ਵੱਲੋਂ ਉਹਨਾਂ ਦੀਆਂ ਟਰਾਲੀਆਂ ਚੱਕੀਆਂ ਗਈਆਂ ਨੇ। ਤਾਂ ਉਸ ਦੇ ਮੱਦੇਨਜ਼ਰ ਅੱਜ 17 ਜ਼ਿਲ੍ਹਿਆਂ ਦੇ ਵਿੱਚ ਪ੍ਰੋਟੈਸਟ ਕੀਤਾ ਜਾ ਰਿਹਾ, ਜਿਨ੍ਹਾਂ ਦੇ ਵਿੱਚ ਕੈਬਨਿਟ ਮਿਨਿਸਟਰ ਤੇ ਵਿਧਾਇਕਾਂ ਦੇ ਘਰ ਘੇਰੇ ਜਾ ਰਹੇ ਆ। ਫਿਲਹਾਲ ਨਿਹਾਲ ਸਿੰਘ ਵਾਲਾ ਦੇ ਵਿੱਚ ਵਿਧਾਇਕ ਬਿਲਾਸਪੁਰ ਦੇ ਘਰ ਦੇ ਅੱਗੇ ਧਰਨਾ ਪ੍ਰੋਟੈਸਟ ਦਿੱਤਾ ਜਾ ਰਿਹਾ। ਕਿਹੜੀਆਂ-ਕਿਹੜੀਆਂ ਜਥੇਬੰਦੀਆਂ ਪਹੁੰਚੀਆਂ ਨੇ, ਕਿਹੜੇ-ਕਿਹੜੇ ਜਿਹੜੇ ਆਗੂ ਇੱਥੇ ਪਹੁੰਚੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਧਰਨਾ ਪ੍ਰੋਟੈਸਟ ਕੱਲਾ ਜੋ ਉੱਥੇ ਟਰਾਲੀਆਂ ਦੀ ਤੇ ਸਮਾਨ ਦੀ ਉਹਦਾ ਕਰਕੇ ਲੱਗਿਆ ਜਾਂ ਆਪਣੀਆਂ ਐਮਐਸਪੀ ਦੀਆਂ ਮੰਗਾਂ ਨੇ ਉਹਨਾਂ ਨੂੰ ਲੈ ਕੇ ਲੱਗਿਆ। ਸੋ ਕਾਫੀ ਸਾਰੇ ਇੱਥੇ ਆਗੂ ਪਹੁੰਚੇ ਨੇ, ਸੋ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਹਾਂਜੀ ਪ੍ਰਧਾਨ ਜੀ, ਪਿਛਲੇ ਦਿਨ ਜਿਹੜਾ ਖਨੌਰੀ ਬਾਰਡਰ ਹੈ ਖਾਲੀ ਕਰਵਾ ਦਿੱਤਾ ਗਿਆ, ਉਸ ਤੋਂ ਬਾਅਦ ਬੜਾ ਕੁਝ ਹੁੰਦਾ ਤੇ ਅੱਜ 17 ਜ਼ਿਲ੍ਹਿਆਂ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਵਿਧਾਇਕਾਂ ਦੇ, ਮੰਤਰੀਆਂ ਦੇ ਘਰ ਘੇਰੇ ਜਾ ਰਹੇ। ਅੱਜ ਨਿਹਾਲ ਸਿੰਘ ਵਾਲਾ ਦੇ ਵਿੱਚ ਤੁਸੀਂ ਘਿਰਾਓ ਕੀਤਾ, ਕੀ ਕਾਰਨ?
ਦੇਖੋ, ਜਿਹੜਾ 19 ਤਰੀਕ ਨੂੰ ਵਤਾਰਾ ਹੋਇਆ, ਜਿਹੜਾ ਸਰਕਾਰ ਨੇ ਕੀਤਾ, ਬਹੁਤ ਗਲਤ ਕੀਤਾ, ਬਹੁਤ ਨਿਕੰਮੀ ਜਿਹੜੀ ਸਰਕਾਰ ਆ ਉਹ ਸਾਬਤ ਹੋਈ ਆ। ਕਿਉਂਕਿ ਜੇ ਤੁਸੀਂ ਵੇਖੋ ਪਿੱਛੇ ਅਕਾਲੀ ਦਲ ਨੇ ਇਹ ਕੰਮ ਕੀਤਾ ਸੀ ਬਹਿਬਲ ਬਰਗਾੜੀ ਕਾਂਡ, ਉਹ ਸਰਕਾਰ ਨੇ ਮੋਦੀ ਦੇ ਅਸੀਂ 13 ਮਹੀਨੇ ਬਹਿ ਕੇ ਆਏ ਆ ਸੈਂਟਰ ਦੀ ਸਰਕਾਰ ਦੇ ਮੂਹਰੇ, ਉਹਨਾਂ ਨੇ ਇਹੋ ਜਿਹਾ ਕੁਝ ਨਹੀਂ ਕੀਤਾ। ਜਿਹੜਾ ਇਹ ਭਗਵੰਤਾ ਕਹਿੰਦਾ ਸੀ ਵੀ ਮੈਂ ਕਿਸਾਨਾਂ ਦਾ ਮੁੰਡਾ, ਮੈਂ ਕਿਸਾਨਾਂ ਦਾ ਰਾਖਾ, ਮੈਂ ਮਾਸਟਰ ਦਾ ਮੁੰਡਾ, ਇਹਨੇ ਜਿਹੜਾ ਵਤਾਰਾ ਬਹੁਤ ਗਲਤ ਕੀਤਾ, ਆਪਦੇ ਲੋਕਾਂ ਦੇ ਸੁੱਤੇ ਪਿਆਂ ਤੇ ਵਾਰ ਕੀਤਾ, ਉਹ ਬਹੁਤ ਮਾੜਾ ਕੀਤਾ। ਉਹਦੇ ਵਿਰੋਧ ਦੇ ਵਿੱਚ 19 ਤਰੀਕ ਨੂੰ ਇਹਨੇ ਕੀਤਾ, 20 ਤਰੀਕ ਨੂੰ ਅਸੀਂ ਡੀਸੀ ਦਫ਼ਤਰਾਂ ਦੇ ਅੱਗੇ ਆ ਗਏ ਸੀ। ਜਿਹੜੀ ਇਹ ਸਰਕਾਰ ਭਗਵੰਤ ਮਾਨ ਬੁੱਚੜ ਕਹਿੰਦਾ ਸੀ ਨਾ ਵੀ ਅਸੀਂ ਲੋਕਾਂ ਨੂੰ ਬਾਹਰ ਨਹੀਂ ਨਿਕਲਣ ਦੇਣਾ, ਅਸੀਂ ਐਂ ਕਰ ਦਿਆਂਗੇ, ਅਸੀਂ 20 ਤਰੀਕ ਨੂੰ ਹੀ ਮੈਦਾਨ ਦੇ ਵਿੱਚ ਆ ਗਏ ਸੀ। ਲਗਾਤਾਰ ਅਸੀਂ ਸੰਘਰਸ਼ ਦੇ ਵਿੱਚ ਆ। ਜਿਹੜਾ ਸਾਡਾ ਮੋਗੇ ਦਾ ਹੀ ਮੈਨੂੰ ਮਾਰਾ ਵੀ ਤਕਰੀਬਨ ਕਰੋੜਾਂ ਦੇ ਵਿੱਚ ਜਿਹੜਾ ਨੁਕਸਾਨ ਹੋਇਆ ਉੱਥੇ, ਉਹਦੀ ਭਰਪਾਈ ਵਾਸਤੇ ਆਏ ਆ। ਇਹਨਾਂ ਦੇ ਗਲ 'ਚ ਗੋਡਾ ਦੇ ਕੇ ਜਿਹੜੀ ਭਰਪਾਈ ਆ, ਉਹ ਟਰਾਲੀ ਚੋਰ ਆ ਜਿਹੜੇ ਇਹਨਾਂ ਦੇ ਐਮਐਲਏ ਨੇ ਟਰਾਲੀ ਚੋਰੀਆਂ ਕੀਤੀਆਂ, ਇਹਨਾਂ ਦੇ ਸਰਪੰਚਾਂ ਨੇ ਟਰਾਲੀਆਂ ਚੋਰੀ ਕੀਤੀਆਂ, ਉਹਨਾਂ ਨੂੰ ਨੰਗੇ ਕੀਤਾ, ਲੋਕਾਂ ਦੇ ਵਿੱਚ ਲਿਆਂਦਾ। ਕੁਝ ਪੁਲਿਸ ਮੁਲਾਜ਼ਮ ਵੀ ਜਿਹੜੇ ਟਰਾਲੀ ਚੋਰਾਂ ਦੇ ਵਿੱਚ ਆਏ ਆ, ਉਹਨਾਂ ਨੂੰ ਅਸੀਂ ਨੰਗੇ ਕੀਤਾ। ਹਰ ਰੋਜ਼ ਇਸ ਦੇ ਉੱਤੇ ਪਹਿਰਾ ਦਿੰਦੇ ਹੋਏ ਇਹਨਾਂ ਤੋਂ ਭਰਪਾਈ ਕਰਾਉਣੀ ਆ। ਇਹਨਾਂ ਦੇ 12 ਵਿੱਚ ਤਾਂ ਆਏ ਆ, ਇਹਨਾਂ ਨੂੰ ਨੰਗੇ ਕਰਨਾ, ਆਲ ਵਰਲਡ ਦੇ ਵਿੱਚ ਇਹ ਸਰਕਾਰ ਦਾ ਦੱਸਣਾ ਵੀ ਇਹ ਜਿਹੜੇ ਵੱਡੇ ਰਾਜੇ ਸੀ ਜਿਨ੍ਹਾਂ ਨੇ ਬਹੁਤ ਜ਼ਬਰ ਢਾਏ ਸੀ, ਇਹਨਾਂ ਦੇ ਵੀ ਪਿਓ ਨਿਕਲਿਆ ਜਿਹੜਾ ਆਪਦੇ ਆਪ ਨੂੰ ਲੋਕਾਂ ਦਾ ਹਮਦਰਦੀ ਕਹਿੰਦਾ ਸੀ।
19 ਤਰੀਕ ਨੂੰ ਜਿਹੜਾ ਕਿਸਾਨੀ ਮੋਰਚਾ ਤੋੜਿਆ ਜਾਂਦਾ, ਉਸ ਤੋਂ ਬਾਅਦ ਜਿਹੜੀਆਂ ਟਰਾਲੀਆਂ ਦੇ ਇਲਜ਼ਾਮ ਲੱਗਦੇ ਨੇ ਵਿਧਾਇਕਾਂ ਦੇ ਉੱਪਰ, ਉਹ ਵਿਧਾਇਕ ਦਾ ਵੀ ਬਿਆਨ ਆਇਆ, ਕਹਿੰਦੇ ਜੀ ਮੈਂ ਤਾਂ ਖਾਂਦੇ ਪੀਂਦੇ ਘਰੋਂ ਆ, ਮੈਂ ਇਹ ਕੰਮ ਹੀ ਨਹੀਂ ਕਰ ਸਕਦਾ।
ਨਹੀਂ, ਇਹ ਤਾਂ ਸਾਰੇ ਹੀ ਕਹਿੰਦੇ ਆ। ਜਦੋਂ ਇਹ ਸੱਤਾ ਤੇ ਆਏ ਆ, ਉਦੋਂ ਇਹਨਾਂ ਨੇ ਦੱਸਿਆ ਸੀ ਵੀ ਮੇਰੀ ਤਾਂ ਮਾਂ ਜੀ ਇੱਕ ਪੀਅਨ ਹੈ। ਲਾਭ ਸਿੰਘ ਉੱਗੋਕੇ ਕਹਿੰਦਾ ਸੀ ਮੈਂ ਤਾਂ ਲੋਕਾਂ ਦਾ ਹਿਤੈਸ਼ੀ। ਅੱਜ ਉਹਦਾ ਹਾਲ ਵੇਖ ਲਓ। ਜਿਹੜਾ ਸੁਖਾਨੰਦ ਵਾਲਾ ਐਮਐਲਏ ਆ, ਉਹਦਾ ਹਾਲ ਵੇਖ ਲਓ। ਜਿਹੜੇ ਸਾਡੇ ਅਮਨ ਅਰੋੜਾ ਜਾਂ ਲਾਡੀ ਢੌਂਸਾ ਜਾਂ ਸਾਡੇ ਮਨਜੀਤ ਸਿੰਘ ਆ, ਇਹਨਾਂ ਤੋਂ ਪੁੱਛੋ ਵੀ ਅੱਜ ਲੋਕ ਤੇਰੇ ਬਾਰ ਚ ਆਏ, ਅੱਜ ਅਸੀਂ ਮਾੜੇ ਹੋ ਗਏ? ਜਿੱਦੇ ਵੋਟਾਂ ਲੈਣੀਆਂ ਉਦੋਂ ਹੀ ਚੰਗੇ ਸੀ। ਇਹਨਾਂ ਨੇ ਪੱਟ ਕੇ ਖਾ ਲਿਆ ਲੋਕਾਂ ਨੂੰ, ਗਰੀਬ ਆ ਲੋਕਾਂ ਦਾ ਤੇ ਕਿਰਤੀ ਲੋਕਾਂ ਦਾ ਇਹਨਾਂ ਨੇ ਜੀਣਾ ਹਰਾਮ ਕਰਤਾ।
ਨਹੀਂ ਸਰ, ਕੀ ਨਾਮ ਆ ਤੁਹਾਡਾ ਤੇ ਕਿਹੜੀ ਜਥੇਬੰਦੀ ਨੂੰ ਬਿਲੋਂਗ ਕਰਦੇ ਹੋ?
JVS time ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਮੇਰਾ ਨਾਮ ਸ਼ਿੰਦਰ ਸਿੰਘ ਹੈ ਜੀ, ਪਿੰਡ ਧੂੜਕੋਟ। ਮੈਂ ਖੋਸਾ ਜਿਹੜੀ ਯੂਨੀਅਨ ਦਾ ਨਾਲ ਸੰਬੰਧ ਰੱਖਦਾ ਤੇ ਅੱਜ ਖੋਸਾ ਯੂਨੀਅਨ ਵੱਲੋਂ ਅਸੀਂ ਇੱਥੇ ਮਨਜੀਤ ਸਿੰਘ ਐਮਐਲਏ ਦੇ ਬਾਰ ਦੇ ਵਿੱਚ ਜਿਹੜਾ ਧਰਨਾ ਲੱਗਿਆ, ਉੱਥੇ ਪਹੁੰਚੇ ਆ।
ਕਿਹੜੀਆਂ ਮੰਗਾਂ ਜਿਹੜੀਆਂ ਨੂੰ ਲੈ ਕੇ ਤੁਸੀਂ ਇੱਥੇ?
ਮੰਗਾਂ ਤਾਂ ਸਾਡੀਆਂ ਉਹੀ ਆ ਜੀ ਜਿਹੜੀਆਂ ਪਹਿਲਾਂ ਪਿਛਲੀਆਂ ਉਹ ਸੀਗੀਆਂ ਜਾਣੀ। ਬਾਕੀ ਹੁਣ ਇਹ ਆ ਵੀ ਜਿਹੜਾ 19 ਤਰੀਕ ਨੂੰ ਸਾਡੇ ਨਾਲ ਜਿਹੜਾ ਭਗਵੰਤ ਮਾਨ ਸਰਕਾਰ ਨੇ ਵਰਤਾਰਾ ਕੀਤਾ, ਪਹਿਲਾਂ ਤਾਂ ਇਹਨਾਂ ਨੇ ਜਿਹੜਾ ਮੀਡੀਆ ਦੇ ਵਿੱਚ ਰੌਲਾ ਪਾਇਆ ਵੀ ਜਿਹੜਾ ਕਿਸਾਨਾਂ ਦੇ ਕਾਰਨ ਵੀ ਜਿਹੜੀਆਂ ਨੌਕਰੀਆਂ ਜਾਣੀ ਵੀ ਰੁਕ ਗਈਆਂ ਜਾਂ ਜਿਹੜਾ ਹੋਰ ਵੀ ਵਪਾਰ ਵੀ ਰੁਕਿਆ ਵਾ। ਤੁਹਾਨੂੰ ਵੀ ਪਤਾ, ਤੁਸੀਂ ਪੱਤਰਕਾਰੀ ਦੇ ਵਿੱਚ ਕੋਈ ਨਵੇਂ ਨਹੀਂ ਗੇ, ਕਿਉਂਕਿ ਜਿਹੜਾ ਕਿਸਾਨਾਂ ਨੇ ਉਹ ਸੜਕਾਂ ਨਹੀਂ ਰੋਕੀਆਂ ਸੀਗੀਆਂ, ਉਹ ਜਿਹੜੀਆਂ ਸੜਕਾਂ ਸੀਗੀਆਂ ਉਹ ਤਾਂ ਹਰਿਆਣਾ ਸਰਕਾਰ ਵੱਲੋਂ ਰੋਕੀਆਂ ਗਈਆਂ ਸੀ। ਤੇ ਕਿਸਾਨ ਤਾਂ ਬਾਰ-ਬਾਰ ਇਹ ਬੇਨਤੀਆਂ ਕਰ ਰਹੇ ਸੀ ਵੀ ਉਹ ਭਾਈ ਰਸਤੇ ਖੋਲੋ ਤੇ ਅਸੀਂ ਦਿੱਲੀ ਜਾਣਾ ਚਾਹੁੰਦੇ ਆ। ਇਹਨਾਂ ਨੇ ਉਲਟਾ ਹਰਿਆਣੇ ਸਰਕਾਰ ਤੋਂ ਰਸਤੇ ਖੁਲ੍ਹਾਉਣ ਦੀ ਖਾਤਰ ਕਿਸਾਨਾਂ ਦੇ ਉੱਤੇ ਜਿਹੜਾ ਇਹ ਮਾੜਾ ਵਤੀਰਾ ਜਿਹੜਾ ਕੀਤਾ, ਜਿਹੜਾ ਕਿ ਅੱਜ ਤੱਕ ਕਿਸੇ ਵੀ ਮੁੱਖ ਮੰਤਰੀ ਨੇ ਨਹੀਂ ਕੀਤਾ। ਇਹਨੇ ਉਹ ਔਰੰਗਜ਼ੇਬ ਵਾਲੇ ਰਾਜ ਦਾ ਜਿਹੜਾ ਉਹ ਲੋਕਾਂ ਨੂੰ ਰਾਜ ਯਾਦ ਕਰਾਤਾ। ਤੇ ਉੱਥੋਂ ਮੰਗਾਂ ਸਾਡੀਆਂ ਇਹੀ ਆ ਵੀ ਜਿਹੜੀਆਂ ਉੱਥੋਂ ਸਾਡੀਆਂ ਟਰਾਲੀਆਂ ਜਾਂ ਸਮਾਨ ਕੋਈ ਵੀ ਚੋਰੀ ਹੋਇਆ, ਉਹ ਤੁਸੀਂ ਹੁਣ ਰੋਜ਼ ਦੇਖ ਹੀ ਲੈਂਦੇ ਆ ਵੀ ਕੁਛ ਤਾਂ ਐਮਐਲਏ ਦੇ ਘਰਾਂ ਚ ਉੱਠ ਗਈਆਂ, ਕੁਛ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਕੁਛ ਪੁਲਿਸ ਮੁਲਾਜ਼ਮ ਵੀ ਇਹੋ ਜਿਹੇ ਨਿਕਲ ਗਏ ਵੀ ਜਿਹੜੇ ਆਪਦੇ ਘਰਾਂ ਦੇ ਵਿੱਚ ਟਰਾਲੀਆਂ ਲੈ ਗਏ। ਬਾਕੀ ਦੂਜੀ ਗੱਲ ਆ, ਜਿਹੜਾ ਲਾਭ ਸਿੰਘ ਉਗੋਕੇ ਕਹਿ ਰਿਹਾ ਵੀ 2-2.5 ਲੱਖ ਦੀ ਟਰਾਲੀ ਹੈ, ਜੇ 2-2.5 ਲੱਖ ਦੀ ਟਰਾਲੀ ਪਿੱਛੇ ਇੱਕ ਤੇਰਾ ਐਮਐਲਏ ਐ ਕਰ ਸਕਦਾ, 5, 4, 10 ਟਰਾਲੀਆਂ ਘਰੇ ਲਿਆ ਸਕਦਾ, ਤਾਂ ਉਹਨੂੰ ਪੁੱਛ ਕੇ ਦੇਖ ਵੀ ਇਹ 2-2.5 ਲੱਖ ਦੀ ਬਣਦੀ ਆ। ਅੱਜ 4-5 ਲੱਖ ਤੋਂ ਘੱਟ ਕੋਈ ਟਰਾਲੀ ਨਹੀਂ ਬਣਦੀ। ਇੱਕ ਲਾਭ ਸਿੰਘ ਉਗੋਕੇ ਜਿਹੜਾ ਮੋਬਾਈਲਾਂ ਵਾਲੀ ਦੁਕਾਨ ਤੇ ਜਿਹੜਾ ਨੌਕਰੀ ਕਰਨ ਵਾਲਾ ਬੰਦਾ ਸੀਗਾ, ਉਹਨੂੰ ਲੋਕਾਂ ਨੇ ਐਮਐਲਏ ਬਣਾਤਾ। ਉਹਨੂੰ ਕਿਸਾਨਾਂ ਬਾਰੇ ਕੋਈ ਪਤਾ ਹੀ ਨਹੀਂ।
ਉਹਨੂੰ ਪਤਾ ਹੀ ਨਹੀਂ ਵੀ ਟਰਾਲੀ ਕਿੰਨੇ ਦੀ ਆ ਜਾਂ ਕਿੰਨੀ ਹੈਗੀ ਆ। ਇਹ ਸਾਰਾ ਸਰਕਾਰ ਦਾ ਹੀ ਫਰਜ਼ ਬਣਦਾ। ਜਦੋਂ ਸਰਕਾਰ ਸਾਨੂੰ ਉਠਾਉਣ ਦੀ ਖਾਤਰ ਇੰਨਾ ਕੁਝ ਕਰ ਸਕਦੀ ਆ, ਤੇ ਜਿਹੜਾ ਸਾਡਾ ਉੱਥੋਂ ਸਮਾਨ ਗਵਾਚਿਆ ਉਹਦੀ ਭਰਪਾਈ ਵੀ ਸਰਕਾਰ ਹੀ ਕਰੂਗੀ, ਹੋਰ ਕੌਣ ਕਰੂਗਾ?
ਭਗਵੰਤ ਮਾਨ ਨੂੰ ਤੁਸੀਂ ਔਰੰਗਜ਼ੇਬ ਦਾ ਨਾਂ ਦੇ ਰਹੇ ਹੋ। ਇੱਕ ਬਿਆਨ ਆਉਂਦਾ ਸੋਸ਼ਲ ਮੀਡੀਆ ਤੇ, ਭਗਵੰਤ ਮਾਨ ਦਾ ਕਹਿਣਾ ਮੈਂ ਹਲੇ ਵੀ ਕਿਸਾਨਾਂ ਦੇ ਨਾਲ ਆ। ਕੀ ਮੰਨਦੇ ਕਿਸਾਨ ਸਾਡੇ ਨਾਲ?
ਇਹ ਤਾਂ ਚਿਹਰਾ ਦੇਖ ਹੀ ਲਿਆ ਸਾਰਿਆਂ ਨੇ, ਸਾਰਿਆਂ ਨੇ ਹੀ ਦੇਖ ਲਿਆ ਭਗਵੰਤ ਮਾਨ ਦਾ ਚਿਹਰਾ ਵੀ ਉਹ ਕਿਸਾਨਾਂ ਦੇ ਨਾਲ ਆ। ਕਹਿਣ ਨੂੰ ਤਾਂ ਉਹਦੇ MLA ਵੀ ਕਹੀ ਜਾਂਦੇ ਆ, ਕਹਿਣ ਨੂੰ ਤਾਂ ਉਹਦੇ ਜਿਹੜੇ ਪਿੰਡਾਂ ਦੇ ਵਿੱਚ ਘੜੰਮ ਚੌਧਰੀ ਆ, ਮੇਰੀ ਕਈ ਵਾਰ ਅੱਗੇ ਵੀ ਗੱਲ ਹੋਈ ਆ, ਉਹ ਘੜੰਮ ਚੌਧਰੀ ਜਿਹੜੇ ਅੱਜ ਵੀ ਕਿਸਾਨੀ ਕਰਦੇ ਹੋਏ ਵੀ 20-20 25-25 ਕਿੱਲੇ ਖੇਤੀ ਕਰਦੇ ਹੋਏ ਵੀ ਅੱਜ ਧਰਨੇ ਦੇ ਵਿੱਚ ਆ ਕੇ ਨਹੀਂ ਬੈਠ ਸਕਦੇ ਤੇ ਅੱਜ ਆਪਦੀ ਸਰਕਾਰ ਨੂੰ ਮਾੜਾ ਨਹੀਂ ਕਹਿ ਸਕਦੇ। ਉਹ ਵੀ ਇਹ ਗੱਲ ਕਹਿੰਦੇ ਆ ਵੀ ਅਸੀਂ ਕਿਸਾਨ ਆ, ਪਰ ਮੈਂ ਕਹਿੰਦਾ ਵੀ ਜਿਹੜਾ ਬੰਦਾ ਅੱਜ ਆਪਦੇ ਆਪ ਨੂੰ ਭਗਵੰਤ ਮਾਨ ਦਾ ਹਤੈਸ਼ੀ ਮੰਨਦਾ, ਭਗਵੰਤ ਮਾਨ ਦੇ ਨੇੜੇ ਵਾਲਾ ਮੰਨਦਾ ਤੇ ਸਾਡਾ ਸਾਥ ਨਹੀਂ ਦੇ ਰਿਹਾ, ਅਸੀਂ ਕਿਵੇਂ ਭਗਵੰਤ ਮਾਨ ਨੂੰ ਕਹਿ ਦਾਂਗੇ ਵੀ ਉਹ ਸਾਡੇ ਨਾਲ ਹੈ?
ਦੇਖੋ ਜੀ, ਧਰਨਾ 13 ਮਹੀਨੇ ਚੱਲਿਆ, ਪੂਰੀ ਸਫਲਤਾ ਨਾਲ ਚੱਲਿਆ, ਕਿਸੇ ਦਾ ਕੋਈ ਨੁਕਸਾਨ ਨਹੀਂ ਕੀਤਾ। ਜਿਹੜੀਆਂ ਸੜਕਾਂ ਰੋਕੀਆਂ ਸੀ ਉਹ ਸਰਕਾਰ ਦੀਆਂ ਰੋਕੀਆਂ ਹੋਈਆਂ ਸੀ, ਉਹ ਆਪਣੀਆਂ ਕੋਰਟ ਨੂੰ ਵੀ ਪਤਾ, ਹਾਈ ਕੋਰਟ ਨੂੰ ਵੀ ਪਤਾ ਹੈ ਤੇ ਆਪਣਾ ਸੁਪਰੀਮ ਕੋਰਟ ਨੂੰ ਵੀ ਪਤਾ ਹੈ। ਜੇ ਸਿਰਫ ਇਹਨਾਂ ਨੇ ਕਿਸਾਨਾਂ ਨੂੰ ਬਦਨਾਮ ਕਰਨ ਦੀ ਖਾਤਰ ਤੇ ਆ ਜਿਹੜਾ ਕੰਮ ਪੰਜਾਬ ਦੀ ਸਰਕਾਰ ਨੇ ਕੀਤਾ, ਗੱਲਬਾਤ ਲਈ ਬੁਲਾ ਕੇ ਆਉਂਦਿਆਂ ਨੂੰ ਜਦੋਂ ਮੁਹਾਲੀ ਐਂਟਰ ਕਰਦੇ ਆ ਤੇ ਬੰਦੇ ਸਾਡੇ ਜਿਹੜੇ ਯੂਨੀਅਨ ਦੇ ਆਗੂ ਸੀ ਉਹਨਾਂ ਨੂੰ ਅਰੈਸਟ ਕਰ ਲੈਣਾ, ਇਹ ਕਿੱਧਰਲੀ ਸਿਆਣਪ ਹੈ? ਇਹਨਾਂ ਦੀ ਕਿਰਕਰੀ ਆਲ ਵਰਲਡ ਤੇ ਕਿਰਕਰੀ ਹੋਈ ਹੈ ਇਸ ਤਰ੍ਹਾਂ। ਅੱਜ ਤੱਕ ਦੁਸ਼ਮਣ ਮੁਲਕ ਵੀ ਇੱਕ ਦੂਜੇ ਨਾਲ ਗੱਲਬਾਤ ਕਰਨ ਜਾਂਦੇ ਆ, ਪਰ ਕਿਸੇ ਨੇ ਇਸ ਤਰ੍ਹਾਂ ਇਹ ਨਹੀਂ ਕੀਤਾ ਜਿਹੜਾ ਪੰਜਾਬ ਸਰਕਾਰ ਦੇ ਭਗਵੰਤ ਮਾਨ ਨੇ ਕੀਤਾ ਹੈ। ਇੱਕ ਪਾਸੇ ਕਹਿੰਦਾ ਮੈਂ ਕਿਸਾਨ ਦਾ ਪੁੱਤ ਹੈ, ਜੇਕਰ ਕਿਸਾਨ ਦਾ ਪੁੱਤ ਹੋਏ ਹੀ ਕਿਸਾਨਾਂ ਨਾਲ ਧੱਕਾ ਕਰਨ ਲੱਗਿਆ ਤੇ ਫਿਰ ਕਿਸਾਨ ਵਧੀਆ ਦੀ ਆਸ ਕਿਤੋਂ ਰੱਖਣਗੇ? ਨੰਬਰ 2 ਤੇ ਜਿਹੜਾ ਉੱਥੇ ਕਿਸਾਨਾਂ ਦਾ ਸਮਾਨ ਸੀ, ਟਰੈਕਟਰਾਂ ਦੀਆਂ ਹੁੱਕਾਂ, ਟਰੈਕਟਰਾਂ ਦੀਆਂ ਫੱਟੀਆਂ, ਸਾਰਾ ਕੁਛ ਇਹਨਾਂ ਨੇ ਭੰਨ ਤੋੜ ਕਰਕੇ ਚਾਹ, ਖਾਣ ਪੀਣ ਵਾਲੇ ਭਾਂਡੇ, ਕੌਲੀ, ਗਲਾਸ ਵੀ ਘਰੋਂ ਲੈ ਗਏ। ਉਹਦੀ ਭਰਪਾਈ ਇਹ ਕੁਛ ਤਾਂ ਪੁਲਿਸ ਮੁਲਾਜ਼ਮ ਸੀ, ਸਰਕਾਰ ਨਾਲ ਮਿਲੇ ਵੀ ਕੁਛ ਪੁਲਿਸ ਮੁਲਾਜ਼ਮ ਸੀ ਤੇ ਕੁਛ ਆਮ ਆਦਮੀ ਪਾਰਟੀ ਦੇ ਇਹਨਾਂ ਦੇ ਚੇਲੇ ਚਪਟੇ ਸੀ ਤੇ ਬਾਕੀ ਇਹਨੇ ਰਲੀ ਮਿਲੀ ਭੁਗਤ ਸੀ। 10 ਕਿ 11 ਟਰਾਲੀਆਂ ਘਨੌਰ ਪਿੰਡ ਚੋਂ ਉਹਨਾਂ ਦੇ ਘਰਾਂ ਚੋਂ ਨਿਕਲੀਆਂ, ਜਿਨ੍ਹਾਂ ਕੋਲੇ ਟਰੈਕਟਰ ਵੀ ਹੈ ਨਹੀਂ। ਕੀ ਕਰਦੇ ਸੀ ਉਹਨੇ? ਵੇਚਣ ਨੂੰ ਲਗਾਏ ਆ ਉਹ। ਬਾਕੀ ਜਿਹੜੇ ਆਪਣੇ ਲੈਟਰਿਨ ਬਾਥਰੂਮਾਂ ਬਣਾਏ ਹੋਏ ਸੀ ਜਾਂ ਜਿਹੜੇ ਟੈਂਟ ਬਣਾਏ ਹੋਏ ਲੋਹੇ ਦੇ, ਉਹ ਸਕ੍ਰੈਪ ਦੇ ਵਿੱਚ ਵੇਚਣਗੇ, ਹੱਥ ਰੰਗਣਗੇ। ਹੁਣ ਇਹ ਇਹਨਾਂ ਦੀ ਜਿਹੜੀ ਇਹ ਘਟਨਾ ਕੀਤੀ ਹੈ, ਜਿਹੜੀਆਂ ਇਹਨਾਂ ਦੀਆਂ ਕਰਪਸ਼ਨਾਂ ਕੀਤੀਆਂ ਵੀਆਂ, ਮੋਦੀ ਦੀ ਈਡੀ ਤੋਂ ਡਰਦਿਆਂ ਨੇ ਮੋਦੀ ਦੇ ਪ੍ਰਭਾਵ ਦੇ ਹੇਠ ਆ ਕੇ ਇਹ ਕਰਨਾ ਪਿਆ ਵੀ ਸਾਡੀ ਸਰਕਾਰ ਬਣੀ ਰਹੇ। ਪਰ ਹੁਣ ਜਿੰਨੀਆਂ ਵੀ ਕਿਸਾਨ ਯੂਨੀਅਨ ਹੈ, ਸਾਰਿਆਂ ਨੇ ਫੈਸਲਾ ਲਿਆ ਵੀ ਇਹਨਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਵਾਂਗੇ। ਰੋਕੇ ਵੀ ਜਾ ਰਹੇ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਰੋਕਾਂਗੇ ਵੀ। ਸਾਰੀਆਂ ਮੈਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਬਈ ਇੱਥੋਂ ਬੈਨਰ ਛਪਵਾ ਕੇ ਜਿੰਨੀਆਂ ਤੁਹਾਡੀਆਂ ਐਂਟਰ ਕਰਦੀਆਂ ਸੜਕਾਂ ਪਿੰਡ ਦੇ ਵਿੱਚ ਸਾਰਿਆਂ ਦੇ ਲਾਏ ਜਾਣ ਵੀ ਆਮ ਆਦਮੀ ਪਾਰਟੀ ਦਾ ਕੋਈ ਵੀ MLA, MP ਜਾਂ ਹੋਰ ਉਹਨਾਂ ਦਾ ਜ਼ਿਲ੍ਹੇ ਪੱਧਰ ਦਾ ਜਾਂ ਹੋਰ ਬਲਾਕ ਪੱਧਰ ਦਾ ਜਿਹੜਾ ਕੋਈ ਚਮਚਾ ਸ਼ਮਚਾ ਉਹ ਪਿੰਡਾਂ ਦੇ ਵਿੱਚ ਵੜਨ ਦੀ ਕੋਸ਼ਿਸ਼ ਨਾ ਕਰੇ। ਇਹਨਾਂ ਦੇ ਮਗਰ ਬੁੜੀਆਂ ਨੂੰ ਤੋਂ ਪਾਥੀਆਂ ਮਰਾਵਾਂਗੇ, ਜਿਹੜੀਆਂ ਪਾਥੀਆਂ ਨਹੀਂ ਹੁੰਦੀਆਂ ਚੁੱਲ੍ਹੇ ਦੇ ਵਿੱਚ। ਲੋਕ ਇੰਨੇ ਅੱਕੇ ਪਏ ਆ। 13 ਮਹੀਨੇ ਦਾ ਧਰਨਾ ਸ਼ਾਂਤਮਈ ਚੱਲਦਾ ਸੀ, 13 ਮਹੀਨੇ ਪਹਿਲਾਂ ਦਿੱਲੀ ਚੱਲ ਚੁੱਕਿਆ, ਪਰ ਇਹਨਾਂ ਦਾ ਕੀ ਨੁਕਸਾਨ ਸੀ ਸਰਕਾਰ ਦਾ ਇਹਦੇ ਚ? ਜੇ ਮੰਗਾਂ ਮੰਨ ਲੈਂਦੇ, ਇਹਨਾਂ ਦਾ ਹੱਕ ਬਣਦਾ ਸੀ ਕਿਸਾਨਾਂ ਨਾਲ ਰਲ ਕੇ ਸੈਂਟਰ ਸਰਕਾਰ ਤੇ ਦਬਾਅ ਬਣਾਉਂਦੇ ਤਾਂ ਕਿ ਮੰਗਾਂ ਛੇਤੀ ਮੰਨੀਆਂ ਜਾਣ। ਪਰ ਇਹਦਾ ਸੈਂਟਰ ਦੇ ਦਬਾਅ 'ਚ ਆ ਕੇ ਕਿਸਾਨਾਂ ਨੂੰ ਮੀਟਿੰਗ ਤੋਂ ਉਹਨਾਂ ਨੂੰ ਗ੍ਰਿਫਤਾਰ ਕਰਦੇ, ਜਿਹੜੀ ਦੁਨੀਆ ਦੇ ਵਿੱਚ ਇਹੋ ਜਿਹੀ ਲਾਹਨਤੀ ਮਿਸਾਲ ਕਿਤੇ ਨਹੀਂ ਮਿਲਦੀ ਜਿਹੜੀ ਭਗਵੰਤ ਮਾਨ ਨੇ ਖੱਟੀ ਹੈ ਇਹ। ਸੋ ਇਸ ਕਰਕੇ ਇਹ ਸਰਕਾਰ ਇਹਦਾ ਭੁੱਲ ਜੇ ਵੀ ਗਾਂਹ ਨੂੰ ਇਹਦਾ ਮੈਂਬਰ ਵੀ ਨਹੀਂ ਬਣਨਾ ਸਰਕਾਰ ਬਣਨੀ ਤਾਂ। ਬਾਕੀ ਜਿਹੜੇ ਸਾਡੇ ਇਲਾਕਿਆਂ ਦੇ MLA, ਸਾਨੂੰ ਪਤਾ ਕੀ ਕਰਦੇ ਆ। ਸਾਡੇ ਮਨਜੀਤ ਸਿੰਘ ਜੀ ਬਿਲਾਸਪੁਰ ਹੈ, ਮੇਰਾ ਪਿੰਡ ਰੌਂਤਾ ਹੈ, ਇਹ ਅੱਜ ਤੱਕ ਦੋ ਵਾਰੀ ਉੱਥੋਂ ਜਿੱਤੇ ਆ ਨਿਹਾਲ ਸਿੰਘ ਵਾਲੇ ਤੋਂ, ਤੇ ਸਾਡੇ ਪਿੰਡ ਦੀ ਇਹ ਹੋਰ ਸਾਥੀ ਖੜੇ ਆ। ਕਿੰਨਿਆਂ ਦੇ ਪਿੰਡਾਂ 'ਚ ਗਏ ਆ ਵੀ ਇਹ ਵੋਟਾਂ ਲੈਣ ਵੇਲੇ ਜ਼ਰੂਰ ਜਾਂਦੇ ਆ, ਪਰ ਜਦੋਂ ਜਿੱਤ ਗਏ ਉਦੋਂ ਵੀ ਇਹ ਪਿੰਡ ਨੂੰ ਗ੍ਰਾਂਟ ਦੇਣੀ ਪਊ, ਪਿੰਡ ਦੇ ਲੋਕ ਕੁਛ ਮੰਗਣਗੇ, ਫਿਰ ਇਹਨਾਂ ਨੇ ਜਾ ਕੇ ਵੜਨਾ ਨਹੀਂ। ਅਸੀਂ ਕਹਿੰਦੇ ਅਕਾਲੀ ਤੇ ਕਾਂਗਰਸੀ ਮਾੜੇ ਆ, ਪਰ ਇਹ ਉਹਨਾਂ ਤੋਂ ਵੀ 10 ਗੁਣਾ ਵੱਧ ਮਾੜੇ ਆ।
ਮਨਜੀਤ ਸਿੰਘ ਜੀ, ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ BKU ਕ੍ਰਾਂਤੀਕਾਰੀ।
ਜੀ, ਕਿਵੇਂ ਦੇਖਦੇ ਹੋ ਅੱਜ ਦੇ ਧਰਨੇ?
ਅੱਜ ਦਾ ਧਰਨਾ ਜੀ, ਅਸੀਂ ਇਹਨਾਂ ਨੂੰ ਦੱਸਣ ਆਏ ਆ ਸਰਕਾਰਾਂ ਨੂੰ ਵੀ ਇਹ ਤੁਸੀਂ ਕੁਝ ਵੀ ਕਰ ਲਓ, ਪਰ ਇਹ ਕੌਮਾਂ ਜਿਹੜੀਆਂ ਜਾਂ ਇਹ ਕਿਸਾਨ ਆ ਜਾਂ ਇਹ ਮਿਟਣ ਵਾਲੇ ਨਹੀਂ ਹੈ, ਇਹ ਜਾਗਦੇ ਆ, ਸੁਰੱਖਿਅਤ ਆ, ਇਹ ਤੁਹਾਨੂੰ ਇਹ ਦਵਾ ਕੇ ਜਾਣਗੇ। ਅੱਜ ਇਹ ਕਹਿਣ ਆਏ ਆ ਕਿ ਸਾਡਾ ਜਿਹੜਾ ਲੁੱਟਿਆ ਸਮਾਨ ਹੈ ਉਹਦਾ ਤੁਸੀਂ ਕੁਝ ਨਹੀਂ ਕਰਦੇ ਤਾਂ ਇਹ ਤੋਂ ਅੱਗੇ ਵੱਡੇ ਸੰਘਰਸ਼ ਕਰਾਂਗੇ। ਇਹਨਾਂ ਨੇ ਟਰਾਲੀਆਂ ਤੋਂ ਲਾ ਜੋ ਵੀ ਸਾਡਾ ਨੂਣ ਮਿਰਚ ਮਸਾਲੇ ਵੀ ਲੁੱਟ ਕੇ ਲੈ ਗਏ। ਇੰਨੀ ਗਿਰੀ ਹੋਈ ਸਰਕਾਰ ਨਿਕਲੀ ਆ। ਜਿਹੜਾ ਭਗਵੰਤ ਮਾਨ ਕਹਿੰਦਾ ਵੀ ਮੈਂ ਕਿਸਾਨ ਦਾ ਪੁੱਤ ਆ, ਕਿਸਾਨ ਹੈ, ਇਹ ਤਾਂ ਭੰਡ ਹੈ। ਇਹ ਤਾਂ ਪੜ੍ਹਾਈ ਤੋਂ ਲੈ ਕੇ ਸਟੇਜਾਂ ਤੇ ਨੱਚਿਆ, ਉਦੋਂ ਤੋਂ ਲੈ ਕੇ ਸਾਰਾ ਨਚਾਰਾਂ ਦੇ ਕੰਮ ਕਰਿਆ, ਕਿੱਥੋਂ ਕਿਸਾਨ ਮੰਨ ਲਏ ਸੀ? ਇਹਨੇ ਕੰਮ ਹੀ ਭੰਡਾਂ ਵਾਲੇ ਕੀਤੇ ਤੇ ਹੁਣ ਭੰਡਾਂ ਵਾਲਾ ਕਰਕੇ ਦਿਖਾਇਆ। ਫੇਰ ਇਹਨੇ ਜਲਿਆਂ ਵਾਲੇ ਬਾਗ ਦਾ ਦੂਜਾ ਦ੍ਰਿਸ਼ ਅੱਜ ਇਹ ਲਾਗੂ ਕਰਤਾ 19 ਤਰੀਕ ਨੂੰ। ਇਦਾਂ ਜਲਿਆਂ ਵਾਲੇ ਬਾਗ ਦੇ ਵਿੱਚ ਹੋਇਆ ਸੀਗਾ ਕਿ ਲੋਕਾਂ ਨੂੰ ਇਕੱਠੇ ਕਰਕੇ ਗੋਲੀਆਂ ਚਲਾਈਆਂ ਗਈਆਂ ਸੀ, ਪਰ ਇਸ ਨੇ ਸਾਡੇ ਚੰਡੀਗੜ੍ਹ ਤੋਂ ਆਉਂਦੇ ਕਿਸਾਨਾਂ ਨੂੰ ਇਸ ਤਰ੍ਹਾਂ ਘੜੀਸਿਆ, ਪੱਗਾਂ ਲਾਹੀਆਂ, ਫਿਰ ਗੱਡੀਆਂ ਦੇ ਵਿੱਚ ਸਿੱਟ ਕੇ ਉਦੋਂ ਗਾਂਹ ਮੋਰਚਿਆਂ ਤੇ ਹਮਲਾ ਕਰਨਾ, ਸੁੱਤੇ ਪਏ ਬਜ਼ੁਰਗਾਂ ਨੂੰ ਕੁੱਟਿਆ ਮਾਰਿਆ ਘੜੀਸਿਆ ਗਿਆ, ਫਿਰ ਉਹਨਾਂ ਨੂੰ ਚੱਕ ਕੇ ਜੇਲ੍ਹਾਂ 'ਚ ਸਿੱਟਿਆ ਗਿਆ। ਇਹ ਇੱਕ ਦੂਜਾ ਦ੍ਰਿਸ਼ ਇਹਨੇ ਜਲਿਆਂ ਵਾਲੇ ਬਾਗ ਦਾ ਖੜਾ ਕੀਤਾ। ਪਰ ਜਲਿਆਂ ਵਾਲੇ ਬਾਗ ਦੇ ਵਿੱਚ ਜਦੋਂ ਹੋਇਆ ਸੀ ਤਾਂ ਭਗਤ ਸਿੰਘ ਨੇ ਇੱਕ ਸਹੁੰ ਖਾਧੀ ਸੀ ਮਿੱਟੀ ਨੂੰ ਲੈ ਕੇ, ਉਹ 7 ਸਾਲ 8 ਸਾਲ ਦੀ ਉਮਰ 'ਚ ਖਾਧੀ ਸੀ। ਤੇ ਅੱਜ ਤਾਂ ਸਾਡੇ ਬਾਬੇ ਵੀ ਇਸ ਗੱਲ 'ਚ, ਮਾਵਾਂ ਭੈਣਾਂ ਵੀ ਤਿਆਰ ਆ। ਇਹ ਥੋੜ੍ਹਾ ਜਿਹਾ ਸੋਚ ਕੇ ਚੱਲੇ ਕਿ ਇਹ ਇਸ ਚੀਜ਼ ਦਾ ਨਹੀਂ ਦਬਾ ਸਕਦਾ, ਇਹ ਸਾਡੀ ਕਿਸਾਨੀ ਨੂੰ ਨਹੀਂ ਦਬਾ ਸਕਦਾ।
JVS ਜਿਹੜਾ ਤੂੰ ਵੀਰੇ ਤੇਰਾ ਧੰਨਵਾਦ ਆ ਜਿਹੜਾ ਕਵਰ ਕਰ ਰਿਹਾ। ਤੇ ਜਿਹੜਾ ਨਜ਼ਾਰਾ ਕਹਿੰਦਾ ਨਜ਼ਾਰਾ ਨਹੀਂ ਸੀ ਉਹ, ਆਪਣੇ 47 ਮੌਕੇ ਜਿਵੇਂ ਹੋਈ ਆ ਕਹਿੰਦਾ ਵੰਡ, ਉਹ ਹਾਲ ਸੀ, ਉਹ ਦੇਖਣ ਵਾਲਾ ਨਹੀਂ ਸੀ।
ਉਹ ਦੇਖਣ ਵਾਲਾ ਨਹੀਂ ਸੀ। ਉਹ ਹਨਾ ਬਹੁਤ ਮੰਦਭਾਗਾ ਸੀ ਸਰਕਾਰ ਐਨੀ ਉਹ ਜੋ ਆਪਣੇ ਕਿਸਾਨਾਂ ਨਾਲ, ਸੁੱਤੇ ਪਏ ਹੋਏ ਕਿਸਾਨਾਂ ਨਾਲ ਧੱਕਾ ਹੋਇਆ। ਰਾਤ ਨੂੰ 8:30 ਵਜੇ ਲੰਗਰ ਬਣਿਆ ਵਾ ਸੀ, ਲੰਗਰਾਂ ਦੇ ਵਿੱਚ ਵੀ ਮਿੱਟੀ ਪਾ ਕੇ ਲੰਗਰ ਵੀ ਡੋਲੇ ਗਏ ਉੱਥੇ ਸਾਰੇ ਲੰਗਰਾਂ ਦਾ। ਤੇ ਜਿਹੜੀ ਸਰਕਾਰ ਦੀ ਬੇਵਕੂਫੀ, ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਪ੍ਰਕਾਸ਼ ਜਿਹੜਾ ਰਾਤ ਨੂੰ ਉਸ ਟਾਈਮ ਰਾਤ ਨੂੰ ਚੱਕਿਆ, ਉਹ ਜਿਹੜੀ ਬੇਅਦਬੀ ਕੀਤੀ ਆ, ਉਹਦਾ ਇਨਸਾਫ ਤਾਂ ਇਹਨਾਂ ਨੂੰ ਭਰਨਾ ਹੀ ਪਊ, ਕਿੱਦੇ ਮਰਜ਼ੀ ਭਰਨ। ਪਹਿਲਾਂ ਬਾਦਲ ਸਰਕਾਰ ਨੇ ਬਹਿਬਲ ਕਾਂਡ, ਗੋਲੀ ਕਾਂਡ ਕਰਾ ਕੇ ਇਹੀ ਹਾਲ ਕੀਤਾ ਸੀ, ਤੇ ਹੁਣ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ ਨਾ, ਚੱਲਦੇ ਅਖੰਡ ਪਾਠਾਂ ਦਾ ਖੰਡਨ ਕੀਤਾ, ਉਹਦਾ ਤਾਂ ਆਪੇ ਅਕਾਲ ਪੁਰਖ ਮਹਾਰਾਜ ਜਾਣੀ ਜਾਣ ਆ, ਉਹ ਭਰਨਾ ਪਊ ਸਰਕਾਰ ਨੂੰ ਕਿਵੇਂ ਮਰਜ਼ੀ। ਜਿਹੜੇ ਸਰਕਾਰ ਲੱਖਾਂ ਦਾ ਨੁਕਸਾਨ ਹੋਇਆ, ਕੋਈ ਟਰਾਲੀਆਂ ਦੀਆਂ ਹੁੱਕਾਂ ਵੀ ਨਹੀਂ ਛੱਡੀਆਂ ਗਈਆਂ ਉੱਥੇ। ਸਾਡੇ ਆਪ ਦੀਆਂ ਵਾਸ਼ਿੰਗ ਮਸ਼ੀਨਾਂ ਨਵੀਆਂ, ਏਸੀ ਟਰਾਲੀਆਂ ਤੇ ਲੱਗੇ ਹੋਏ ਸੀ, ਖੰਡ ਦੀਆਂ ਬੋਰੀਆਂ, ਚੌਲਾਂ ਦੇ ਗੱਟੇ, ਸਾਰਾ ਕੁਝ ਚੋਰੀ ਹੋ ਗਿਆ। ਭਾਂਡੇ, ਕੌਲੀ, ਗਲਾਸ ਵੀ ਨਹੀਂ ਛੱਡੇ ਉਹਨਾਂ ਨੇ। ਹੋਰ ਦੱਸੋ।
ਪ੍ਰਧਾਨ ਜੀ, ਬੇਸ਼ੱਕ ਇਲਜ਼ਾਮ ਲੱਗਦੇ ਨੇ ਵਿਧਾਇਕਾਂ ਦਾ ਜਾਂ ਮੰਤਰੀਆਂ ਦਾ ਕਹਿਣਾ ਕਿ ਇਹ ਅਸੀਂ ਨਹੀਂ ਕੀਤਾ, ਇਹ ਤਾਂ ਖਾਂਦੇ ਪੀਂਦੇ ਘਰਾਂ ਚੋਂ ਹੈ ਇਹ।
ਨਹੀਂ, ਖਾਂਦੇ ਪੀਂਦੇ ਘਰਾਂ ਤੋਂ ਮੰਨ ਕੇ ਚੱਲੋ, ਜਿਨ੍ਹਾਂ ਕੋਲੇ ਟਰੈਕਟਰ ਨਹੀਂ ਉਹਨਾਂ ਦੇ ਘਰੇ ਟਰਾਲੀਆਂ ਕੀ ਕਰਦੀਆਂ ਸੀ? ਨਹੀਂ, ਸਰਕਾਰ ਨੇ ਉਹਦੇ ਆਪਦੇ ਭਾਵੇਂ ਨਿੱਜੀ ਬੰਦਿਆਂ ਦੇ ਘਰੇ ਟਰਾਲੀਆਂ ਕਾਹਤੋਂ ਖੜੀਆਂ ਕੀਤੀਆਂ? ਇੱਕ ਪੰਜਾਬ ਪੁਲਿਸ ਦਾ ਮੁਲਾਜ਼ਮ ਹੋਣ ਦੇ ਨਾਂ ਤੇ ਉਹਦੇ ਘਰੋਂ ਟਰੈਕਟਰ ਟਰਾਲੀ ਫੜੀ ਗਈ ਆ, ਉਹ ਕਿਵੇਂ ਆਈ? ਕੀ ਉਹ ਉੱਡ ਕੇ ਤਾਂ ਨਹੀਂ ਆਵੜੀ ਉਹਦੇ ਘਰੇ?
ਜੀ, ਪਰ ਧਰਨੇ ਪ੍ਰੋਟੈਸਟ ਦੀ ਗੱਲ ਹੈ, ਇਸ ਤੋਂ ਬਾਅਦ ਕੀ ਰਣਨੀਤੀ ਹੈ?
ਰਣਨੀਤੀ ਸਾਰੇ ਦੋਨੇ ਮੋਰਚਿਆਂ ਦੀ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚੇ ਦਾ ਜੋ ਵੀ ਫੈਸਲਾ ਹੋਊਗਾ, ਅਸੀਂ ਉਹਨਾਂ ਨਾਲ ਜਟਾਨ ਵਾਂਗ ਖੜੇ ਆ।
ਹਾਂਜੀ, ਕੀ ਨਾਮ ਆ ਤੁਹਾਡਾ?
ਦਰਸ਼ਨ ਸਿੰਘ।
ਕਿਹੜੀ ਜਥੇਬੰਦੀ ਤੋਂ?
ਕਿਸਾਨ ਮਜ਼ਦੂਰ ਸੰਘਰਸ਼।
ਜੀ, ਕਿਹੜਾ ਕਿਹੜਾ ਸਮਾਨ ਚੋਰੀ ਹੋਇਆ ਤੁਹਾਨੂੰ ਲੱਗਦਾ?
ਸਾਡਾ ਜੀ ਆਪਦੇ ਪਿੰਡ ਦਾ ਗੱਦੇ 7, 10 ਭੂਵੇ ਤੇ ਇੱਕ ਵਾਟਰ ਕੂਲਰ ਤੇ ਇੱਕ ਜਾਣੀ 4 ਮੰਜੇ
ਹਾਂਜੀ, ਜੀ।
ਇਹ ਸਾਡਾ ਹੋਇਆ ਪਿੰਡ ਦੇ ਪਿੰਡ ਝੂਠ ਟਾਲੀ।
ਇਕਬਾਲ ਸਿੰਘ, ਪਿੰਡ ਰਣਸੀਂਹ ਖੁਰਦ, ਇਕਾਈ ਪ੍ਰਧਾਨ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਇਕਾਈ ਜਥੇਬੰਦੀ ਵੱਲੋਂ ਬੋਲ ਰਹੇ ਹਾਂ। ਜਿਹੜੀ ਆਪਾਂ ਗੱਲ ਕਰਦੇ ਹਾਂ ਟਰਾਲੀਆਂ ਦੀ, ਟਰਾਲੀਆਂ ਵੀ ਲੈ ਗਏ, ਜੋ ਵੀ ਲੈ ਗਏ, ਇਹ ਸਾਰਾ ਕੁਝ ਉੱਥੋਂ ਇਹਨਾਂ ਨੇ ਲੁੱਟਿਆ। ਜੇਕਰ ਪ੍ਰਸ਼ਾਸਨ ਨੇ ਇਹਨਾਂ ਨੂੰ ਧੱਕੇ ਨਾਲ ਉਠਾਉਣਾ ਸੀ, ਕੀ ਪ੍ਰਸ਼ਾਸਨ ਦਾ ਹੱਕ ਨਹੀਂ ਬਣਦਾ ਉੱਥੇ 10 ਦਿਨ ਰਾਖੀ ਕਰਦੇ ਉਹ ਸਮਾਨ ਦੀ? ਰਾਖੀ ਕਰਕੇ ਉਦੋਂ ਬਾਅਦ ਦੇ ਵਿੱਚ ਲੋਕਾਂ ਨੂੰ ਸੂਚਿਤ ਕਰਦੇ, ਭਾਈ ਆਪਦਾ ਸਮਾਨ ਲੈ ਜਾਓ ਆ ਕੇ। ਜੇ ਇਹਨਾਂ ਨੇ ਇਮਾਨਦਾਰੀ ਨਾਲ ਉਹ ਚੀਜ਼ ਨੂੰ ਦੇਣਾ ਹੁੰਦਾ, ਇਹਨਾਂ ਨੇ ਉਹ ਸਮਾਨ ਉੱਥੇ ਖੁੱਲਾ ਛੱਡਤਾ, ਖੁੱਲਾ ਛੱਡ ਕੇ ਲੁੱਟ ਕਰਾਈ ਹੈ। ਇਹ ਸਰਕਾਰ ਦੀ ਬਹੁਤ ਮਾੜੀ ਗੱਲ ਆ, ਭਗਵੰਤ ਮਾਨ ਸਰਕਾਰ ਦੀ। ਆਉਣ ਵਾਲੇ ਸਮੇਂ ਦੇ ਵਿੱਚ ਇਹ ਘਾਟਾ ਹੀ ਖਾਣਗੇ। ਅੱਗੇ ਲੋਕਾਂ ਨੇ ਕਾਂਗਰਸ ਨੂੰ ਤੇ ਅਕਾਲੀਆਂ ਨੂੰ ਨਕਾਰਿਆ ਸੀ, ਹੁਣ ਉਹਨਾਂ ਤੋਂ ਵੀ ਭੈੜਾ ਨਕਾਰਨਗੇ ਇਹਨਾਂ ਨੂੰ। ਤੇ ਲੋਕਾਂ ਨੇ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾਗਾ, ਜਿਹੜੇ ਹਿਸਾਬ ਨਾਲ ਇਹਨਾਂ ਨੇ ਲੋਕਾਂ ਦੇ ਨਾਲ ਆਹ ਧੱਕਾ ਕਰਾਇਆ।
ਤੇ ਬਾਕੀ ਹੋਰ ਆ ਨੂਣ ਮਿਰਚ ਮਸਾਲੇ ਵਾਲੀ ਤਾਂ ਕੋਈ ਵੱਡੀ ਗੱਲ ਨਹੀਂ ਹੈ, ਤਾਂ ਕਿ ਨਿੱਕੀਆਂ ਨਿੱਕੀਆਂ ਗੱਲਾਂ, ਜੇ ਇਹਨਾਂ ਨੂੰ ਹੋਰ ਚਾਹੀਦਾ ਆਪਾਂ ਹੋਰ ਦੇ ਦਿੰਨੇ ਆ। ਤੇ ਦੱਸ ਦੇਣ ਜੇ ਖੰਡ ਖੁੰਡ ਦੀ ਲੋੜ ਆ, ਚਾਹ ਦੀ, ਆਪਾਂ ਕੋਈ ਨਹੀਂ ਫੰਡ ਇਕੱਠਾ ਕਰਕੇ ਇਹਨਾਂ ਦੇ ਘਰੀ ਪਹੁੰਚਾ ਦਿਆਂਗੇ ਜਿਹੜੇ ਲੈ ਕੇ ਗਏ ਆ। ਉਹ ਕੋਈ ਬਾਹਲੀ ਵੱਡੀ ਗੱਲ ਨਹੀਂ ਗੀ। ਜਿਹੜੇ ਹੁਣ ਟਰਾਲੀਆਂ ਟਰੈਕਟਰ ਆ, ਉਹਨਾਂ ਦਾ ਵੱਡਾ ਕੰਮ ਹੈ, ਟਰਾਲੇ ਆ 3.5-3 ਲੱਖ ਰੁਪਏ ਦੇ। ਬਾਕੀ ਏਸੀ ਸੀ, ਹੋਰ ਮੋਟਾ ਮੋਟਾ ਸਮਾਨ ਸੀ ਜਿਹੜੀ ਦੀ ਲੁੱਟ ਹੋਈ ਹੈ, ਉਹ ਬਹੁਤ ਮਾੜੀ ਗੱਲ ਹੋਈ ਹੈ। ਚਲੋ ਰਾਸ਼ਨ ਨੂੰ ਤਾਂ ਕੋਈ ਗੱਲ ਨਹੀਂ, ਆਪਾਂ ਖਾਣਾ ਸੀ ਉਹ ਖਾ ਲੈਣਗੇ, ਕੋਈ ਇਹਦੀ ਵੱਡੀ ਗੱਲ ਨਹੀਂ।
ਉਹ ਦੇਖੋ, ਸਭ ਨੂੰ ਪਤਾ ਲੱਗ ਗਿਆ, ਇਹ ਜਿਹੜਾ ਮੋਬਾਈਲ ਹੈ, ਮੀਡੀਆ ਹੈ ਜਾਂ ਕੋਈ ਵੀ ਆਪਣੇ ਪੱਤਰਕਾਰਾਂ ਨੂੰ ਸਭ ਨੇ ਦਿਖਾਤੇ ਹੈ। ਪੁਲਿਸ ਵਾਲਾ ਖੁਦ ਟਰਾਲੀ ਲਈ ਜਾਂਦਾ ਹੈ, ਮੂੰਹ ਬੰਨਿਆ ਹੋਇਆ ਹੈ। ਕੀ ਉਹਨੂੰ ਪਤਾ ਨਹੀਂ ਵੀ ਇਹ ਟਰਾਲੀ ਲਈ ਜਾਂਦਾ? ਭਗਵੰਤ ਮਾਨ ਕਹਿੰਦਾ ਆਹ ਥਿਮਟ ਹੈ, ਮੈਂ ਦੇਖਿਆ ਉਹਦੀ ਇੱਕ ਵੀਡੀਓ, ਜਦੋਂ ਥਿਮਟ ਬਾਰੇ ਜਾਣਦਾ, ਉਹ ਪੱਖੇ ਦੀ ਡੋਰੀ ਬਾਰੇ ਜਾਣਦਾ, ਉਹਨੂੰ ਪਤਾ ਨਹੀਂ ਕਿਸਾਨ ਕੀ ਹੈ। ਭਗਵੰਤ ਮਾਨ ਨੂੰ ਮੈਂ ਕਹਿਣਾ ਚਾਹੁੰਦਾ, ਤੂੰ ਮੰਨਦਾ ਮੈਂ ਕਿਸਾਨ ਹੈ, ਤੂੰ ਕਹਿਣਾ ਬੋਰ ਕੀ ਹੁੰਦੇ ਆ, ਪੱਖੇ ਕੀ ਹੁੰਦੇ ਆ, ਵੀ ਉਹ ਜਿਹੜੀ ਆ ਬਾਦਲ ਕੇ ਉਹ ਕੀ ਜਾਣਦੀ ਆ ਥਿਮਟ, ਤੂੰ ਜਾਣਦਾ ਇਹ ਗੱਲਾਂ, ਪਰ ਤੈਨੂੰ ਇਹ ਨਹੀਂ ਪਤਾ ਨਹੀਂ ਕਿਸਾਨਾਂ ਨਾਲ ਕੀ ਹੋਇਆ। ਤੁਸੀਂ ਚੋਰੀ ਚੱਕ ਕੇ ਸਿਲੰਡਰ ਲੈ ਗਏ ਆ, ਟਰੈਕਟਰ ਲੈ ਗਏ ਤੇਰੇ ਮੁਲਾਜ਼ਮ, ਇਹ ਤੈਨੂੰ ਪਤਾ ਨਹੀਂ ਖੰਡ ਵਾਲੇ ਬੋਰੀਆਂ ਲੈ ਗਏ ਆ। ਸਾਨੂੰ ਕਹਿ ਦੋ ਤੁਹਾਡੇ ਕੋਈ ਵਿਆਹ ਬੂਹਾ ਲਿਆ ਦਾਂਗੇ।
ਪੁਲਿਸ ਦਾ ਕਹਿਣਾ ਬਾਪੂ ਜੀ ਵੀ ਜਿਹੜੀ ਭਰਪਾਈ ਆ ਕੀਤੀ ਜਾਊਗੀ, ਜਿਹੜੇ ਡਾਕੂਮੈਂਟ ਆ, ਸਿਲੰਡਰ ਆ, ਚਾਹੇ ਉਹ ਗੈਸ, ਚਲੋ ਕੋਈ ਵੀ ਚੀਜ਼ ਆ, ਉਹ ਕਾਗਜ਼ਾਤ ਦਿਖਾ ਕੇ ਲਿਜਾ ਸਕਦੇ ਆ। ਕੀ ਕਿੰਨੀ ਕੁ ਸੱਚਾਈ ਇਹਦੇ ਵਿੱਚ?
ਉਹ ਤਾਂ ਹੁਣ ਤੁਹਾਨੂੰ ਪਤਾ ਹੀ ਆ ਵੀ ਪਹਿਲਾਂ ਹੀ ਆਪਾਂ ਨੂੰ ਦੇ ਦਿੰਦੇ ਤਾਂ ਕਾਗਜ਼ਾਂ ਦੇ ਵਿੱਚ ਤਾਂ ਕੋਠੀਆਂ ਬਣੀਆਂ ਪਈਆਂ, ਵਿਹਲੇ ਜਾਓ, ਤੁਹਾਨੂੰ ਸਭ ਕੁਝ ਮਿਲਿਆ ਪਿਆ।
ਕਿਸਾਨ ਆਗੂਆਂ ਦੇ ਨਾਲ ਗੱਲਬਾਤ ਕੀਤੀ ਹੈ, ਉਹਨਾਂ ਦਾ ਕਹਿਣਾ ਹੈ ਕਿ ਜੋ ਖਨੌਰੀ ਬਾਰਡਰ, ਸਿੰਘੂ ਬਾਰਡਰ ਦੇ ਉੱਪਰ ਟਰਾਲੀਆਂ ਦਾ ਜੋ ਨੁਕਸਾਨ ਹੋਇਆ, ਉਹਦੀ ਭਰਪਾਈ ਦੇ ਲਈ ਵਿਧਾਇਕਾਂ ਤੇ ਕੈਬਨਿਟ ਮਿਨਿਸਟਰ ਦੇ ਜਿਹੜੇ ਘਰ ਘੇਰੇ ਜਾ ਰਹੇ ਆ। ਤੇ ਅੱਜ ਦਾ ਜਿਹੜਾ ਉਹ ਧਰਨਾ ਪ੍ਰੋਟੈਸਟ ਆ ਸਵੇਰੇ 11 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਦਾ ਹੈਗਾ ਤੇ ਵੱਖ-ਵੱਖ ਜਿਹੜੇ ਆਗੂ ਇੱਥੇ ਪਹੁੰਚੇ ਹੋਏ ਨੇ। ਸੋ ਦੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ ਸਰਕਾਰ ਹੈ, ਕੇਂਦਰ ਸਰਕਾਰ ਹੈ, ਕਦੋਂ ਤੱਕ ਮੰਨਦੀ ਆ। ਤੇ ਵੱਡੀ ਗੱਲ ਇਹ ਆ ਕਿ ਜਿਹੜੇ ਆਗੂ ਨੇ ਉਹਨਾਂ ਦਾ ਕਹਿਣਾ ਕਿ ਜਿਹੜੇ ਹੁਣ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਲੀਡਰ ਚੁਣੇ ਨੇ, ਅਗਰ ਵੋਟਾਂ ਲੈਣ ਦੇ ਲਈ ਆਉਂਦੇ ਨੇ ਤਾਂ ਪਿੰਡ ਦੇ ਵਿੱਚ ਜਿਹੜਾ ਉਹਨਾਂ ਦਾ ਹਾਲ ਆ ਉਹ ਕਿਸ ਤਰ੍ਹਾਂ ਦਾ ਹੋਵੇਗਾ। ਸੋ ਹੋਰ ਅਪਡੇਟਸ ਦੇ ਲਈ ਬਣੇ ਰਹੋ JVS time ਦੇ ਨਾਲ।